ਇਹਨਾਂ ਨਾਲ ਗੱਲਬਾਤ ਕਰਦੇ ਹਾਂ ਜਿਹੜੀ ਮੁਸ਼ਕਲਾਂ ਆ ਰਹੀਆਂ ਨੇ ਬਾਰਡਰ ਪੱਟੀ ਨੂੰ। ਇੱਥੇ ਆ ਜਾਓ ਵੀਰ ਜੀ, ਇੱਥੇ। ਤੁਹਾਡਾ ਨਾਮ ਕੀ ਹੈ ਵੀਰ ਜੀ?
ਮੇਰਾ ਨਾਮ ਪੱਪੂ ਸਿੰਘ ਜੀ।
ਤੁਸੀਂ ਇੱਥੇ ਖੇਤੀ ਕਰਦੇ ਹੋ?
ਹਾਂਜੀ।
ਤੁਹਾਡੀ ਜ਼ਮੀਨ ਇੱਥੇ ਹੀ ਹੈ?
ਹਾਂ, ਇੱਥੇ ਪੈਲੀ ਆ, ਬਾਹਰ ਵੀ ਉਹ ਵੀ ਹੈ ਤੇ ਇੱਧਰ ਵੀ ਹੈ।
ਅੱਛਾ ਅੱਛਾ।
ਉਹ ਇੱਥੇ ਟਿੱਕਾ ਪਿਆ।
ਅਹ ਵਿੱਚ ਡਿੱਗਿਆ ਦਰਿਆ ਦੇ?
ਹਾਂ, ਉਹਦੇ ਉਤਲੇ ਕੰਢੇ ਪਾਸੇ।
ਤੇ ਜਿਹੜਾ ਪਿੱਛੇ ਜਿਹੇ ਹੜ੍ਹ ਆਇਆ ਸੀ, ਤੁਹਾਡਾ ਕਿੰਨਾ ਕੁ ਨੁਕਸਾਨ ਹੋਇਆ ਸੀ?
ਸਾਡਾ ਬਹੁਤ ਨੁਕਸਾਨ ਹੋ ਗਿਆ ਸੀ, ਇੱਥੇ ਟਿੱਬਾ ਚਾੜ ਗਿਆ ਸੀ ਦਰਿਆ।
ਜੀ।
ਜਿਹੜਾ ਖੇਤੀ ਹੈ, ਇਹਨੂੰ ਫਿਰ ਅਸੀਂ ਪੂਰਾ ਕਿਰਾਇਆ ਲਾ ਕੇ ਜ਼ਮੀਨ ਬਣਾਈ ਹੈ।
ਜੀ, ਕਿੰਨਾ ਕੁ ਖਰਚਾ ਹੋ ਗਿਆ ਤੁਹਾਡਾ ਜੀ?
ਖਰਚਾ ਇੱਥੇ ਘੱਟ ਤੋਂ ਘੱਟ ਪੰਜਾਹ ਹਜ਼ਾਰ ਹੋ ਗਿਆ ਜੀ।
ਪੰਜਾਹ ਹਜ਼ਾਰ ਹੋ ਗਿਆ। ਤੇ ਜਿਹੜਾ ਸਰਕਾਰ ਵੱਲੋਂ ਮੁਆਵਜ਼ਾ ਮਿਲਿਆ, ਕੁਛ ਮਦਦ ਮਿਲੀ ਨਹੀਂ ਉਹਦੇ ਨਾਲ?
ਉਹ ਛੇ ਹਜ਼ਾਰ ਪੈਂਹਠ ਸੌ ਦੇ ਹਿਸਾਬ ਨਾਲ ਦਿੱਤਾ ਨੇ ਕੁਛ, ਜਿਵੇਂ ਕੋਈ ਪੈਲੀ ਦਰਿਆ ਦੇ ਵਿੱਚ ਆ ਗਈ, ਕੋਈ ਕਿਵੇਂ ਕੋਈ ਕਿਵੇਂ, ਉਹਦਾ ਤਾਂ ਫਿਰ ਨਹੀਂ ਮਿਲਿਆ। ਜਿਵੇਂ ਉੱਤੇ ਵਾਲੀ ਪੈਲੀ ਹੈ, ਇਹਨਾਂ ਦਾ ਕੁਛ ਦਿੱਤਾ ਨਹੀਂ।
ਜੀ। ਅਹ ਹੋਰ ਕੀ ਮੰਗ ਕਰਦੇ ਹੋ ਸਰਕਾਰਾਂ ਕੋਲੋਂ? ਮਤਲਬ ਅਹ ਪਹਿਲਾਂ ਤਾਂ ਸਾਨੂੰ ਸ- ਤੁਸੀਂ ਇਹ ਦੱਸੋ ਵੀ ਇੱਥੇ ਕੀ ਕੀ ਮੁਸ਼ਕਲਾਂ ਆਉਂਦੀਆਂ, ਤੁਸੀਂ ਬਾਰਡਰ ਪੱਟੀ ਤੇ ਰਹਿ ਰਹੇ ਹੋ।
ਇੱਥੇ ਮੁਸ਼ਕਲ ਜੀ ਆ ਹੜ੍ਹ, ਸਭ ਤੋਂ ਜ਼ਿਆਦਾ ਹੜ੍ਹ ਦੀ ਹੈ, ਜਿਵੇਂ ਜੰਗ ਦੀ ਹੋ ਗਈ, ਇਹ ਚੀਜ਼ਾਂ ਸਭ ਤੋਂ ਜ਼ਿਆਦਾ ਤਾਂ ਹੜ੍ਹ ਦੀ ਹੈ।
ਸਭ ਹੜ੍ਹ ਦੀ ਹੈ। ਤਾਂ ਇਹਦੇ ਨਾਲ ਕਿਤੇ ਨਾ ਕਿਤੇ ਜ਼ਿਮੀਂਦਾਰ ਵੀ ਨਹੀਂ, ਮਤਲਬ ਇਹਦੇ ਨਾਲ ਜਿਵੇਂ ਜ਼ਿਮੀਂਦਾਰ ਨੇ ਜ਼ਮੀਨਾਂ ਵਾਹ ਕੇ ਵੱਲ ਫਸਲਾਂ ਬੀਜ ਦਿੱਤੀਆਂ, ਇਹਨੂੰ ਛੋਟਾ ਕਰਤਾ ਦਰਿਆ ਨੂੰ, ਤੇ ਜ਼ਿੰਮੇਵਾਰ ਕਿਤੇ ਜ਼ਿਮੀਂਦਾਰ ਵੀ ਤੇ ਬਣਦਾ ਮਾੜਾ ਮੋਟਾ।
ਹਾਂਜੀ ਹਾਂਜੀ ਬਣਦਾ, ਪਰ ਉਹ ਜੇ ਸਾਡੇ ਕੋਲ ਇਹ ਖਟਾਈ ਲਵਣ ਤੇ ਦਰਿਆ ਦੀ ਇਹਦੀ ਹੋਈ ਵੀ ਆ, ਹੁਣ ਕੱਚੀ ਪੈਲੀ ਪਈ ਆ ਸਾਹਮਣੇ, ਇੱਥੇ ਝੰਡੀਆਂ ਲੱਗੀਆਂ ਸੀ ਅੱਗੇ।
ਜੀ ਜੀ।
ਇਹਨਾਂ ਕਿਹਾ ਵੀ ਅਸੀਂ ਇਹ ਦਰਿਆ ਜਿਹੜਾ ਹੈ ਇਹ ਸਿੱਧਾ ਕੀਤਾ, ਜਿਹੜਾ ਪੁਲ ਨਵਾਂ ਪਿਆ ਹੈ, ਪੁਲ ਦੇ ਕਾਰਨ ਇਹ ਜਿਹੜਾ ਜਿੰਨੀ ਤਾਰਬੰਦੀ ਸੈਂਟਰ ਦੀ ਹੈਗੀ ਹੈ, ਇਹ ਸਾਰੇ ਖੱਡੇ ਇੱਥੇ ਘੱਟ ਤੋਂ ਘੱਟ ਦਸ ਪੰਦਰਾਂ ਖੱਡੇ ਪੈ ਗਏ ਨੇ ਜਿਹੜੇ।
ਜੀ। ਓਕੇ।
ਤੇ ਜੇ ਇਹ ਖਟਾਈ ਹੁੰਦੀ, ਸਿੱਧਾ ਦਰਿਆ ਹੁੰਦਾ, ਸਿੱਧਾ ਨਿਕਲਦਾ, ਤਾਂ ਬਿਲਕੁਲ ਨੁਕਸਾਨ ਵੀ ਇਹ ਤਾਰਬੰਦੀ ਦਾ ਵੀ ਘੱਟ ਹੋਣਾ ਸੀ ਤੇ ਜਿਹੜੇ ਕਿਸਾਨਾਂ ਦਾ ਨੁਕਸਾਨ ਹੋਇਆ ਹੈ, ਜਿਹੜਾ ਦਰਿਆ ਤੋਂ ਪਾਣੀ ਬਾਹਰ ਨਿਕਲ ਗਿਆ, ਇਹ ਵੀ ਨਹੀਂ ਨਿਕਲਦਾ ਸੀ।
ਜੀ। ਮਤਲਬ ਤੁਸੀਂ ਇਹ ਕਹਿ ਰਹੇ ਹੋ ਵੀ ਸਰਕਾਰ ਵੀ ਸਿੱਧੇ ਤਰੀਕੇ ਨਾਲ ਖੁਦਾਈ ਨਹੀਂ ਕਰ ਰਹੀ, ਵੀ ਅ, ਜ਼ਿਮੀਂਦਾਰ ਜਿਹੜਾ ਅ, ਸਹਿਮਤ ਹੈ ਵੀ ਅਗਰ ਖੁਦਾਈ ਕਰਦੀ ਹੈ ਸਰਕਾਰ।
ਹਾਂ ਹਾਂ ਹਾਂ, ਜ਼ਿਮੀਂਦਾਰ ਬਿਲਕੁਲ ਸਹਿਮਤ ਹੈਗਾ। ਉਹ ਆਂਦਾ ਵੀ ਸਾਡਾ ਜਿ- ਜਿੱਥੇ ਦਰਿਆ ਹੁਣ ਚਾਰ ਕਨਾਲ ਚੱਲਦਾ ਪਿਆ, ਇਹ ਇੱਥੇ ਸਾਡਾ ਦਰਿਆ ਡੇਢ ਕਿੱਲਾ ਲਿਆ ਜਾਵੇ ਜਾਂ ਕਿੱਲਾ ਲਿਆ ਜਾਵੇ, ਉਹਦੇ ਉੱਤੇ ਨੌ ਫੁੱਟ ਬੰਨ ਬੰਨਿਆ ਜਾਵੇ ਤੇ ਕੋਈ ਨੌ ਦਸ ਫੁੱਟ ਥੱਲੇ ਵੀ ਡੂੰਘਾਈ ਹੋਵੇਗੀ, ਜੇ ਜੇ ਵਿੱਚੋਂ ਮਿੱਟੀ ਕੱਢਣਗੇ ਤਾਂ ਦਸ ਫੁੱਟ ਉਹ ਥੱਲੇ ਹੋ ਜਾਏਗੀ, ਕੋਈ ਦਸ ਫੁੱਟ ਉੱਤੇ ਹੋ ਜਾਏਗਾ, ਵੀਹ ਫੁੱਟ ਹੋ ਜਾਏਗਾ।
ਹਾਂਜੀ। ਹਾਂਜੀ। ਹਾਂਜੀ ਹਾਂਜੀ। ਜੀ। ਹਾਂਜੀ।
ਵੀਹ ਫੁੱਟ ਤੋਂ ਜਿਹੜਾ ਛੋਟਾ ਜਿਹੜਾ ਥੋੜਾ ਪਾਣੀ ਹੈਗਾ ਉਹ ਘੱਟ ਮਾਰ ਕਰੇਗਾ।
ਹਾਂਜੀ।
ਜੇ ਜ਼ਿਆਦਾ ਪਾਣੀ ਆਵੇਗਾ, ਉਹ ਜ਼ਿਆਦਾ ਮਾਰ ਕਰੇਗਾ ਹੀ ਕਰੇਗਾ। ਜਿਹੜਾ ਘੱਟ ਪਾਣੀ ਆਵੇਗਾ, ਉਹਦੇ ਨਾਲ ਸਾਡਾ ਬਿਲਕੁਲ ਨੁਕਸਾਨ ਨਹੀਂ ਹੋ ਸਕਦਾ।
ਜੀ।
ਵੀ ਜਿਹੜਾ ਅੱਗੇ ਆ ਜਿਵੇਂ ਆ ਨੀਵਾਂ ਥਾਂ ਹੈਗਾ, ਜਿਹੜਾ ਨੁਕਸਾਨ ਹੋ ਜਾਂਦਾ ਹੈ।
ਠੀਕ ਹੈ। ਹੂੰ ਹੂੰ।
ਇਹਦੇ ਕਾਰਨ ਸਰਕਾਰਾਂ ਨੂੰ ਕੀ ਹੁੰਦਾ ਹੈ ਵੀ ਥੋੜਾ ਡੁੱਬਿਆ ਤੇ ਮਾਜਵਾ ਇੱਥੋਂ ਲੈ ਕੇ ਵੀ ਜਾਣੀ ਕਿ ਜਿਵੇਂ ਨੂਰ ਸਮਾਨ ਹੈਗਾ ਹੈ, ਉੱਥੋਂ ਤੱਕ ਲੈ ਜਾਂਦੇ ਨੇ।
ਹਾਂਜੀ।
ਇੱਥੋਂ ਨੂਰ ਸਮਾਨ ਘੱਟੋ ਤੋਂ ਘੱਟ ਜਿੱਥੇ ਆਪਾਂ ਇੱਥੇ ਖੜੇ ਹਾਂ, ਇੱਥੋਂ ਘੱਟ ਤੋਂ ਘੱਟ ਵੀ ਛੇ ਸੱਤ ਕਿਲੋਮੀਟਰ ਬਣੇਗਾ, ਉੱਥੋਂ ਤੱਕ ਮੁਆਵਜ਼ਾ ਲੈ ਜਾਂਦੇ ਲੋਕ।
ਜੀ। ਠੀਕ ਹੈ।
ਹਾਂਜੀ, ਨਜਾਇਜ਼ ਵੀ ਨਜਾਇਜ਼ ਲੈ ਜਾਂਦੇ, ਉਹ ਉਹ ਤਾਂ ਬੜੇ ਰਹਿ ਜਾਂਦੇ ਨੇ।
ਵੀ ਕਈ ਨਜਾਇਜ਼ ਨਜਾਇਜ਼ ਵੀ ਲੈ ਜਾਂਦੇ ਆ, ਵੀ ਜਿਹੜੇ ਇੱਥੇ ਜਾਇਜ਼ ਕਿਸਾਨ ਉਹ ਕੁਛ ਰਹਿ ਜਾਂਦੇ ਆ, ਪਟਵਾਰੀਆਂ ਦੇ ਚੱਕਰ ਮਤਲਬ ਕੱਟਦੇ ਰਹਿੰਦੇ ਆ, ਸਰਕਾਰਾਂ ਦੇ ਕ- ਚੱਕਰ ਕੱਟਦੇ ਰਹਿੰਦੇ ਆ, ਉਹਨਾਂ ਨਹੀਂ ਮਿਲਦੇ, ਜਿਹੜੇ ਕੁਛ ਨਜਾਇਜ਼ ਲੈ ਜਾਂਦੇ ਆ।
ਹਾਂ ਹਾਂ, ਹੁਣ ਜਿਹੜੀ ਸਾਡੀ ਕੱਚੀਆਂ ਪੈਲੀਆਂ ਪਈਆਂ ਨੇ, ਸਾਨੂੰ ਸਰਕਾਰਾਂ ਨੇ ਜੇ ਜੇ ਸਾਡੇ ਨਾਂ ਕੀਤੇ ਜਾਂਦੀਆਂ, ਹੁਣ ਉਹ ਜਿਹੜੀ ਪੈਲੀਆਂ ਹੈਗੀਆਂ ਨੇ, ਉਹ ਮੇਰੀ ਪੈਲੀ ਹੋਵੇ, ਮੇਰੀ ਕਣਕ ਦਾ ਹਾਲਾਤ ਵੇਖੋ।
ਹਾਂਜੀ ਹਾਂਜੀ।
ਉਹ ਬੰਦਾ ਪਾਰ ਹੁੰਦੀ ਹੈਗੀ ਹੈ ਪੈਲੀ, ਉਹ ਵੱਢ ਕੇ ਕੀ ਕੀਤਾ ਸੀ ਉਹਨੇ, ਉੱਥੇ ਸੁੱਟ ਦਿੱਤੀ। ਸਵੇਰੇ ਚਾਰ ਵਜੇ ਬੰਦੇ ਲਿਆ ਕੇ ਤੇ ਵੱਢ ਕੇ ਸੁੱਟ ਦਿੱਤੀ ਉਹਨੇ।
ਹਾਂ ਹਾਂ। ਹਾਂਜੀ ਹਾਂਜੀ।
ਤੇ ਮੈਂ ਸਵੇਰੇ ਫਿਰ ਮੈਂ ਆਇਆ, ਜਦੋਂ ਵੇਖਿਆ, ਮੈਂ ਪੱਠੇ ਕੱਟਣ ਆਇਆ ਸੀ, ਇਹ ਮੇਰੇ ਪੱਠੇ ਖੜੇ।
ਹਾਂਜੀ ਹਾਂਜੀ।
ਤੇ ਉੱਥੋਂ ਮੈਂ ਸਵੇਰੇ ਛੇ ਵਜੇ ਆਇਆ, ਕਿਉਂਕਿ ਗਰਮੀ ਪੈਂਦੀ, ਪੱਠਾ ਸ਼ਾਮ ਨੂੰ ਨਹੀਂ ਕਟਿੰਦਾ, ਸਵੇਰੇ ਸਾਂਝੇ ਤਰੇੜਾ ਕੱਟਾ ਜਾਵੇ ਤਾਂ ਜਿਹੜੇ ਮੱਝਾਂ ਨੂੰ ਖਰਾਬ ਨਹੀਂ ਕਰਦਾ, ਭੈਂਸਾਂ ਨੂੰ ਖਰਾਬ ਨਹੀਂ ਕਰਦਾ।
ਠੀਕ ਹੈ, ਠੀਕ ਹੈ।
ਮੈਂ ਕੱਟਣਾ ਜੋ ਦੇਖਿਆ ਮੈਂ ਤੇ ਮੇਰੀ ਉਹਨੇ ਕਣਕ ਕੱਟ ਕੇ ਸੁੱਟਤੀ। ਮੈਂ ਕਣਕ ਚੁੱਕ ਕੇ ਲਿਆਂਦੀ, ਉਹ ਬੰਦਾ ਪਾਣੀ ਛੱਡ ਕੇ ਚਲਾ ਗਿਆ, ਭੱਜ ਗਿਆ। ਉੱਤੋਂ ਆਇਆ ਮੈਂ, ਉੱਥੇ ਮੂੰਗੀ ਬੀਜ ਦਿੱਤੀ ਹੈ। ਹੁਣ ਮੇਰਾ ਰੌਲਾ ਚੱਲ ਰਿਹਾ ਉਸ ਬੰਦੇ ਨਾਲ।
ਚਲ ਕੋਈ ਨਹੀਂ, ਉਹਦਾ ਤੁਹਾਡਾ ਨਿੱਜੀ ਰੌਲਾ ਹੈ, ਆਪਾਂ ਉਹਦੇ ਬਾਰੇ ਨਹੀਂ, ਆਪਾਂ ਤਾਂ ਜਿਹੜੇ ਨਾਲ ਸਾਂਝੀ ਗੱਲ ਆਪਾਂ ਕਰਨੀ ਹੈ, ਜਿਹੜੇ ਆਪਾਂ ਨੂੰ ਸਾਂਝੀਆਂ ਮੁਸ਼ਕਲਾਂ ਆ ਰਹੀਆਂ ਨੇ ਬਾਰਡਰ ਪੱਟੀ ਤੇ, ਜਿਵੇਂ ਸੜਕ ਦੀ ਅਹ ਸੜਕ ਦੀ ਮੁ- ਮੁਸ਼ਕਲ ਆ ਗਈ, ਕੱਚੀ ਸੜਕ ਹੈ, ਬੜੀ ਦਿੱਕਤ ਆਈ ਹੈ, ਤੇ ਜਿਵੇਂ ਪਾਣੀ ਹੜ੍ਹ ਦੀ ਜਿਹੜੀ ਮਤਲਬ ਦਿੱਕਤ ਆ ਜਾਂਦੀ ਹੈ।
ਹਾਂਜੀ ਹਾਂਜੀ ਹਾਂ,
ਇਸ ਤੋਂ ਇਲਾਵਾ ਕੋਈ ਹੋਰ ਜਿਹੜੀ ਜਿਹੜੀ ਮੁਸ਼ਕਲ ਆਉਂਦੀ ਹੋਵੇ ਜਿਹੜੀ ਤੁਸੀਂ?
ਮੁਸ਼ਕਲ ਜਿਵੇਂ ਹੁਣ ਜਿਹੜੇ ਆ ਲੋਕ ਪਾਰ ਬੈਠੇ ਨੇ, ਉਹਨਾਂ ਨੂੰ ਜਿਵੇਂ ਸਰਕਾਰੀ ਥਾਂ, ਜਿੱਥੋਂ ਸਰਕਾਰੀ ਰਸਤਾ ਹੋਵੇ, ਉੱਥੋਂ ਉਹਨਾਂ ਨੂੰ ਪੁਲ ਬਣਾ ਕੇ ਦਿੱਤੀ ਜਾਵੇ, ਉਹ ਉਹਨਾਂ ਨੂੰ ਮੁਸ਼ਕਲ ਆਵੇ।
ਹਾਂਜੀ ਹਾਂਜੀ। ਠੀਕ ਹੈ। ਜੀ।
ਜੇ ਉਹ ਜਾਂਦੇ ਨੇ ਸੈਂਟਰ ਗੌਰਮੈਂਟ ਦੀ ਜਿਹੜੀ ਪੁਲ ਹੈਗੀ ਹੈ, ਉਹਦੇ ਤੋਂ ਜਾਂਦੇ ਨੇ, ਉੱਥੋਂ ਬੀ ਐਸ ਐਫ ਹੀ ਫਿਰ ਹੁੰਦੀ ਹੈ ਟੰਗ
ਇੱਕ ਪਿੱਛੇ ਜੇ ਸੁਣਿਆ ਜਿਹੜੀ ਸਰਕਾਰ ਪਿੱਛੇ ਬੰਨ ਬਣਾ ਰਹੀ ਹੈ ਜੀ, ਬੰਨ ਬਣ ਤੁਹਾਨੂੰ ਸ਼ਾਇਦ ਪਤਾ ਹੋਏਗਾ ਬੰਨ ਦਾ।
ਪਿੱਛੇ ਦਾ ਜਿਹੜਾ ਪਿੱਛੇ ਬੰਨ ਪੈ ਰਿਹਾ।
ਪਿੱਛੇ ਜਿਹੜਾ ਬੰਨ ਪੈਣਾ ਡਿਫੈਂਸ ਵਾਸਤੇ, ਉਹ ਕੁਝ ਲੋਕ ਕਿਸਾਨ ਕਹਿ ਰਹੇ ਨੇ ਵੀ ਤੁਸੀਂ ਇੱਥੇ ਅੱਗੇ ਹੀ ਬਣਾ ਲਓ, ਪਿੱਛੇ ਇੰਨੀ ਜ਼ਮੀਨ ਖਰਾਬ ਹੋਏਗੀ, ਇੰਨੇ ਕਿਸਾਨ ਜਿਹੜੇ ਨਾ।
ਹਾਂਜੀ ਹਾਂਜੀ। ਉਹ ਤਾਂ ਜਿਵੇਂ ਹੁਣ ਜੀ ਵੇਖੋ, ਉਹ ਉਹ ਗਲਤੀ ਹੈ ਵੈਸੇ ਬੰਨ ਤਾਂ ਵੇਖਿਆ ਜਾਵੇ ਤਾਂ।
ਹਾਂਜੀ ਹਾਂਜੀ।
ਜੇ ਆਪਾਂ ਆਦਾ ਏਰੀਆ ਡੋਬਣਾ ਤੇ ਆਪਾਂ ਬੰਨ ਤੇ ਇੰਨੇ ਕਰੋੜਾਂ ਲੱਖ ਰੁਪਏ ਇੱਕ ਤਾਂ ਕਿਸਾਨ ਨੂੰ ਦੇਵਾਂਗੇ, ਅਠੱਤੀ ਲੱਖ ਰੁਪਏ ਹਿਸਾਬ ਨਾਲ ਜਿਵੇਂ ਦੱਸੀ ਜਾਂਦੇ ਨੇ, ਜਿਵੇਂ ਕਿ ਦੱਸੀ ਜਾਂਦੇ ਵੀ ਕਿਸਾਨ ਨੂੰ ਅਠੱਤੀ ਲੱਖ ਰੁਪਈਆ ਦੇਵਾਂਗੇ ਜਿਹਦੀ ਬੰਨ ਵਿੱਚ ਆ ਗਈ, ਉਹ ਸਰਕਾਰ ਨੂੰ ਵੈਸੇ ਤਾਂ ਘਾਟਾ ਹੀ ਹੈ ਕੁੱਲ ਮਿਲਾ ਕੇ ਵੇਖਿਆ ਜਾਵੇ ਤਾਂ। ਜਿਵੇਂ ਉਹਨਾਂ ਦਾ ਸਰਕਾਰ ਦਾ ਸੈਂਟਰ ਗਵਰਨਮੈਂਟ ਨਾਲ ਸੈਟਿੰਗ ਕਰਕੇ, ਜਿਵੇਂ ਪੁਰਾਣੀ ਤਾਰ ਬੰਦੀ ਗਈ ਹੈ, ਇਹਦੇ ਤੇ ਬੰਨ ਪਾਇਆ ਜਾਏ ਤਾਂ ਵੀ ਸੈਟਿੰਗ ਹੋ ਸਕਦੀ, ਜਾਂ ਨਵੀਂ ਤਾਰ ਬੰਦੀ ਜਿਹੜੀ ਹੈਗੀ ਹੈ, ਇਹਦੇ ਉੱਤੇ ਹੀ ਬੰਨ ਨਾਲ ਨਾਲ ਪਾਇਆ ਜਾਵੇ ਤੇ ਫਿਰ ਹੋਰ ਬੜਾ ਵਧੀਆ, ਫਿਰ ਬੀ ਐਸ ਐਫ ਨੂੰ ਵੀ ਮੁਸ਼ਕਲ ਨਹੀਂ ਆਣੀ।
ਠੀਕ ਹੈ।
ਜਿਹੜਾ ਨਾਕਾ ਜਿਹੜਾ ਹੈਗਾ ਇਹਨਾਂ ਦਾ ਮੋਰਚਾ ਕਾਇਮ ਹੋ ਸਕਦਾ ਹੈ। ਜਿਹੜਾ ਬੀ ਐਸ ਐਫ ਜਦੋਂ ਪਾਣੀ ਦੇ ਵਿੱਚ ਆ ਕੇ ਇੱਥੇ ਦਿੱਕਤ ਆਉਂਦੀ ਇਹਨਾਂ ਨੂੰ ਵੀ ਇਹ ਵਿਚਾਰੇ ਡਿਊਟੀ ਕਰਨੀ ਬੜੀ ਔਖੀ ਹੋ ਜਾਂਦੀ, ਕਿੰਨੀ ਕੁ ਕਿਸ਼ਤੀ ਦੇਵਣਗੇ, ਕਿੰਨੀਆਂ ਵਾਰੀ ਆਵਣਗੇ, ਕਿੰਨੀਆਂ ਵਾਰੀ ਜਾਵਣਗੇ, ਖਾਣਾ ਖਾਣ ਨੂੰ ਵੀ ਤੰਗ ਹੈ, ਹਰੇਕ ਤੋਂ ਹੀ ਤੰਗ ਹੋ ਜਾਂਦੇ ਨੇ। ਤੇ ਇਹ ਬੰਨ ਜਿਹੜਾ ਵਾ ਬਾਅਦ ਜਾਵੇ, ਉਹਦੇ ਨਾਲ ਰੋਡ ਬਣਾ ਲਵਣ, ਪੱਕਾ ਮੋਰਚਾ ਬਣਾ ਲਵਣ, ਤੇ ਜਿਹੜਾ ਪਾਣੀ ਜਿਹੜਾ ਹੈਗਾ ਆਪਣਾ, ਜਿਹੜਾ ਆਪਣੇ ਏਰੀਏ 'ਚ ਜਿਹੜਾ ਹੈਗਾ ਹਿੰਦੁਸਤਾਨ ਦੇ ਵਿੱਚ ਜਿਹੜਾ ਮਾਰ ਕਰਦਾ ਹੈ, ਇਹ ਪਾਕਿਸਤਾਨ ਨੂੰ ਕਰੇ ਪਾਕਿਸਤਾਨ ਦੇ ਵਿੱਚ ਵੀ ਪਾਣੀ ਲੱਗ ਜਾਵੇ।
ਠੀਕ ਹੈ, ਬਚਤ ਹੋ ਸਕਦੀ ਤੁਹਾਡੇ ਹਿਸਾਬ ਨਾਲ?
ਹਾਂ, ਬੱਚਤ ਹੋ ਸਕਦੀ। ਜਿਹੜਾ ਵੱਡਾ ਦਰਿਆ ਹੈਗਾ ਹੈ, ਵੀ ਉਹ ਕੁੱਲ ਮਿਲਾ ਕੇ ਉਹਦੇ ਨਾਲ ਜਿਹੜੀ ਪਟੜੀ ਉਹਦੇ ਨਾਲ ਨਾਲ ਵੀ ਪਾਣੀ ਜਾ ਸਕਦਾ, ਸਾਰਾ ਨਿਕਲ ਸਕਦਾ।
ਕੋਈ ਨਹੀਂ, ਤੁਸੀਂ ਇਹ ਸੁਝਾਅ ਦੇ ਦਿਓ ਆਪ। ਇਹ ਲਾਈਵ ਹੀ ਚੱਲ ਰਿਹਾ ਇਸ ਟਾਈਮ, ਇਹ ਮਤਲਬ ਦੁਨੀਆ ਦੇ ਵਿੱਚ ਪ੍ਰੋਗਰਾਮ ਜਾ ਰਿਹਾ ਜੀ। ਤੁਹਾਡੀ ਗੱਲ ਇਕੱਲੀ ਇੱਥੇ ਨਹੀਂ, ਸਿੱਧਾ ਲਾਈਵ ਚੱਲ ਰਿਹਾ ਜੀ।
ਹਾਂਜੀ ਹਾਂਜੀ।
ਤੁਸੀਂ ਸੁਝਾਅ ਦੇ ਸਕਦੇ ਹੋ। ਅੱਛਾ, ਇੱਕ ਨਾ ਹੋਰ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਜਿਵੇਂ ਕਿ ਪਿੱਛੇ ਚੋਰੀਆਂ ਬਹੁਤ ਹੋ, ਜਿਵੇਂ ਟਰਾਂਸਫਾਰਮ ਲਾਹ ਕੇ ਲੈ ਜਾਂਦੇ ਆ, ਤੇਲ ਕੱਢ ਕੇ ਲੈ ਜਾਂਦੇ ਆ ਚੋਰ, ਇੱਥੇ ਬਾਰਡਰ ਤੇ ਵੀ ਚੋਰੀਆਂ ਹੈਗੀਆਂ?
ਚੋਰੀਆਂ ਤਾਂ ਹੁਣ ਜਿਵੇਂ ਆ ਹੁਣ ਇੱਥੇ ਚੋਰੀ ਹੈਗੀ ਹੈ। ਇੱਥੇ ਹੁਣ ਜਿਵੇਂ ਟਰੈਕਟਰਾਂ ਦੇ ਵਿੱਚ ਵੇਲੀਆਂ ਜਿੰਦੀ ਗੱਲ ਮੈਂ ਅੱਗੇ ਕਰਦਾ ਬਸ ਤੁਹਾਨੂੰ ਨਹੀਂ ਦੱਸੀ ਜਾਂਦਾ ਸੀ, ਇਹ ਬੰਦਾ ਡੀ ਇਹ ਪੜ-
ਹਾਂਜੀ ਹਾਂਜੀ ਹਾਂਜੀ।